ਹਾਂਜੀ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ? ਹਾਂਜੀ, ਆਪਾਂ ਹੀ ਕੱਲ੍ਹ ਟਰਾਲਾ ਲੈਣ ਗਏ ਸੀਗੇ ਤੇ ਆਪਾਂ ਟਰਾਲਾ ਦਾ ਪਾ ਲਿਆਂਦਾ ਜੀ, ਤੇ ਅੱਜ ਆਪਾਂ ਲੱਕੜਾਂ ਦੀ ਛਾਂਟੀ ਕਰਨ ਲੱਗੇ ਆਂਗੇ। ਤੇ ਅੱਜ ਦੇਖੋ ਜਿੰਨਾ ਕੰਮ ਨਿਬੜਦਾ ਗਾ ਨਿਬੇੜਦੇ ਆਂਗੇ, ਬਾਕੀ ਰਹਿ ਗਿਆ ਜੋ ਕੱਲ੍ਹ ਕਰਦੇ ਆਂਗੇ। ਹੋਰ ਠੀਕ ਠਾਕ ਹੋ? ਹਾਂਜੀ, ਆ ਆਪਣੇ ਸੇਵਾਦਾਰ ਆ ਜੀ। ਹਜੇ ਤਾਂ ਇੰਨੇ ਕੀ ਆਏ ਨੇ ਸੇਵਾਦਾਰ, ਬਾਕੀ ਆਈ ਜਾਂਦੇ ਆ।
ਖੋਲਦਾ ਆਪਾਂ ਹੁਣ।
ਲੋਕ ਲੱਗਿਆ ਸੀਗਾ ਆਪਣੇ ਇੱਧਰ ਘਰੇ, ਖੋਲਤਾ ਲੋਕ।
ਆਪਣਾ ਉਹ ਪੈਂਤੀ ਕਰਾਂ ਵਿੱਚ ਲਿਆਉਣਾ ਝੋਟਾ।
ਹਾਂ ਹਾਂ, ਉਹ ਝੋਟਾ ਤਾਂ ਆਪਣਾ ਜਿਹੜਾ ਖੜਾ ਹੈਗਾ ਉਹ ਤਾਂ ਆਊਗਾ ਸਪੈਸ਼ਲ।
ਵਿਰਸਾ ਸਾਂਭਿਆ ਹੋਇਆ ਗਿਆ ਜੀ।
ਤੇ ਲੋਕ ਤੂੰ ਪਟਾ ਕਿੱਧਰ ਗਿਆ
ਓਏ? ਤੈਨੂੰ ਦੱਸਿਆ ਤਾਂ ਸਿੱਧੀ ਕੀ ਬਣ ਗਈ ਹੋ ਗਿਆ।
ਆ ਇੱਧਰ ਆਪਣੀ ਗੱਡੀ ਖੜੀ ਆ, ਇਹ ਸ਼ੈੱਡ ਥੱਲੇ ਲਾਈ ਹੋਈ ਹੈ। ਬਾਕੀ
ਰੋਕੀ ਵੀ ਆਣਾ।
ਚੱਲੀ ਜਾਂਦੀ ਆ।
ਤੂੰ ਆ ਆਪਾਂ ਬਾਲਣ ਚਰਾ ਕੇ ਲਿਆਂਦਾ।
ਆ ਆਪਾਂ ਬਾਲਣ ਜਿਹੜਾ ਚਰਾ ਕੇ ਲਿਆਂਦਾ ਗਾ, ਟਰਾਲੀਆਂ ਦੇ ਵਿੱਚ ਪਿਆ ਗਾ, ਤੇ ਆ ਆਪਣਾ ਇੱਧਰ ਖੜਾ ਗਾ ਝੋਟਾ।
ਕੋਸਾ ਹੁਣ।
ਹਾਂ, ਇਹ ਬਸ ਇੱਥੇ ਲਾਇਆ ਗਾ, ਵਿਰਸਾ ਸਾਂਭਿਆ ਹੋਇਆ ਗਾ ਇਹ ਇੱਕ।
ਇਹ ਐਂਟੀਕ ਪੀਸ ਹੀ ਆ ਬਈ, ਆਪਾਂ ਨਾ ਇਹਦੇ ਨਾਲ ਕੋਈ ਖੇਤੀ ਕਰਨ, ਬਸ ਇਹ ਲੋਕਾਂ ਨੂੰ ਦਿਖਾਉਣ ਵਾਸਤੇ ਹੀ ਆ।
ਬਾਕੀ ਆਹ ਪਿਆ ਸਾਰਾ ਬਾਲਣ ਇੱਥੇ। ਅੱਜ ਇਹਦੀ ਕਰਦੇ ਆਪਾਂ ਛਾਂਟਾ ਛਟਾਈ, ਤੇ ਬਾਕੀ ਜਿੰਨਾ ਆਪਾਂ ਨੂੰ ਚਾਹੀਦਾ ਹੋਇਆ ਉਨਾ ਲੈ ਕੇ ਜਾਣਾ ਗਾ ਆਪਾਂ, ਦੂਜਾ ਇੱਕ ਟਰਾਲੀ ਭਰ ਕੇ ਆਪਾਂ ਇੱਥੇ ਘਰੇ ਲੈ ਜਾਣਾ। ਉਹ ਵੀ ਇੱਧਰ ਬਾਲਣ ਤੇ ਲੱਗੇ ਪਏ ਨੇ ਮੁੰਡੇ। ਇੱਧਰ ਆ ਗਿਆ ਗੋਰਾ, ਇਹ ਆਇਆ ਚਾਹ ਲੈ ਕੇ। ਇਹ ਅੱਜ ਹੀ ਆਇਆ, ਕੱਲ ਆਪਣੇ ਨਾਲ ਵੈਸੇ ਤਾਂ ਹੈ ਨਹੀਂ ਸੀਗਾ, ਇਹਨੂੰ ਕੰਮ ਕੁੰਮ ਪੈ ਗਿਆ ਕੋਈ, ਤੇ ਅੱਜ ਇਹ ਆ ਗਿਆ। ਆ ਇੱਧਰ ਬਾਲਣ ਦੀ ਛਾਂਟਾ ਛਟਾਈ ਸਾਰੀ ਚੱਲ ਰਹੀ ਹੈ। ਤਿੰਨ ਟਰਾਲੀਆਂ ਆਈਆਂ ਭਰੀਆਂ ਹੋਈਆਂ ਸੀ, ਪਰ ਇਹਨਾਂ ਚੋਂ ਆਪਾਂ ਕੁਛ ਕੁ ਲੱਕੜਾਂ ਹੀ ਕੱਢਣੀਆਂ ਜਿਹੜੀਆਂ ਸਹੀ ਆ, ਬਸ ਉਹੀ ਕੱਢਣੀਆਂ, ਦੂਜੀਆਂ ਨਹੀਂ। ਹੋਰ ਗੋਰੇ ਠੀਕ ਠਾਕ ਆ? ਸਹੀ ਹੈ, ਸਹੀ। ਆ ਜਾ ਮੁੰਡੇ, ਚਾਹ ਪੀ ਲੋ ਕਰਾਂ।
ਠੀਕ ਆ, ਹਾਂ ਠੀਕ ਆ, ਠੀਕ ਆ।
ਡੌਗ ਬਾਈਟ ਕਿੱਥੇ ਆ?
ਆਏ ਵੇ ਯਾਰ, ਝਾੜੀ ਜਾਂਦਾ ਤੇ ਕਰਦਾ ਕੀ ਆ?
ਮੈਚ ਤੋਂ ਬਾਹਰ।
ਮੈਂ ਕੋਲੇ
ਮੂਹਰੋਂ ਤਾਂ ਮੁੜ ਜਾਂਦਾ ਇਹ।
ਚੰਗਾ ਮਾਲ ਭਾਲ ਲਿਆ ਮੁੰਡੇ, ਚੰਗਾ ਮਾਲ।
ਆ ਮੁੰਡਾ ਆਇਆ ਆਪਣਾ ਕਰਾਂ ਨਵਾਂ, ਹੁਣ ਚਾਹ ਪੀਣ ਲੱਗ ਗਿਆ ਚੋਬਰ।
ਕੋਟ ਪੈਂਟ ਪਾਉਣੇ ਆ ਮੁੰਡੇ।
ਕੋਟ ਪੈਂਟ ਪਾਉਣੇ ਆ ਉੱਤੇ।
ਕਿੱਦਾਂ?
ਵਰਦੀ ਕੋਟ ਪੈਂਟ ਆਪਣੀ।
ਇਹ ਕੋਟ ਪੈਂਟ ਦਾ
ਆਹੋ, ਤੇ ਤੇਰੇ ਕੋਟ ਪੈਂਟ ਤੇ ਲਾਹਰੀਆਂ ਟਾਈਆਂ ਲਾਲ ਹੀ ਹਰੀਆਂ।
ਆ ਲਾਲ ਫੀਤੀ ਵਾਲੀ I card.
ਪੱਕੇ ਹੀ ਚਿੱਟੇ ਸਮਾਕਾ ਦਾ ਡਿਊਟੀਆਂ ਪਾਉਣਾ ਉਹ ਪਹਿਲਾਂ ਨਹੀਂ ਪਾਉਣੇ ਨਾ ਬਾਹਰ।
ਹਾਂ।
ਓਏ ਉਹੀ ਲਿਆ ਤੂੰ ਯਾਰ, ਚੱਕ ਲਿਆ ਗੰਡਾ ਜਿਹਾ ਤਾਂ ਹੋਊਗਾ ਉਹ। ਨਹੀਂ ਨਹੀਂ, ਇਹ ਜਦੋਂ ਪਰਨਾ ਤੈਨੂੰ ਸਾਰੇ
ਝੱਗਾ ਝੰਡਾ ਵੀ ਸੱਚ ਪਾਣਾ।
ਚੱਕਰ ਵਾਲਾ ਨੂੰ ਇਹ
ਆ ਲੋ ਵੀ, ਇੱਕ ਬੰਦਾ ਹੋਰ ਆ ਗਿਆ।
ਆ ਬੰਦਾ ਕਾਲ ਚੱਕਰ ਨੂੰ ਲਾਲ ਜਿਹਾ ਹੋਇਆ ਵੀ।
ਕਿਹੜਾ ਕਿਹੜਾ? ਉਹ ਪਰਲਾ, ਪਰਲੇ ਦਾ ਸਮਾਨ ਚੱਕਿਆ ਵਾ। ਵੇਖ ਸੱਟਦਾ ਨਾ ਲੱਕੜਾਂ ਚਲਾ ਚਲਾ ਕੇ।
ਵੀ ਇਹ ਲਾਲ ਕਾਹਤੋਂ ਹੋਇਆ ਹੈ?
ਹਾਂ ਵੀ ਸੱਬੇ।
ਵੀ ਤੂੰ ਮਿੱਠੀਆਂ ਮੁੱਠੀਆਂ ਲਈਆਂ ਕਿ ਹੋਰ?
ਕੀ ਹਾਲ ਚਾਲ ਆ ਤੇਰਾ?
ਵਲੌਗ ਵੀ ਇਹ ਆਉਣਾ।
ਤੂੰ ਬੋਲ, ਹਾਲ ਚਾਲ ਪੁੱਛਿਆ ਤੂੰ ਦੱਸ, ਮਾੜੀ ਫਤਿਹ ਸਾਂਝੀ ਕਰ।
ਹਾਲ ਚਾਲ ਬਾਈ, ਥੋੜਾ ਲੇਟ ਹੋ ਗਿਆ, ਸੌਰੀ।
ਕੀ ਹਾਲ?
ਤੇ ਕੰਮ ਨਿਬੜ ਗਿਆ।
ਉਹ ਨਹੀਂ, ਕਈ ਵਾਰੀ ਘਰ ਦੇ ਕੰਮ ਹੁੰਦੇ ਆ।
ਘਰ ਦੇ ਕੰਮ ਨਹੀਂ, ਮੈਨੂੰ ਬਾਹਰ ਦੇ ਨਹੀਂ ਨਿਬੜਦੇ।
ਬਾਹਰ ਦੇ ਨੀ ਨਿਬੜਦੇ।
ਹਾਂ।
ਹਾਂਜੀ ਦੋਸਤੋ, ਕੰਮ ਨਿਬੜ ਗਿਆ, ਸਾਰੇ ਚੱਲੇ ਆ ਘਰਾਂ ਨੂੰ ਤੇ ਬਾਕੀ ਹੁਣ ਆਥਣੇ ਦੇਖਦੇ ਆ ਜਿੱਥੇ ਜਿੱਥੇ ਲਾਉਣੀਆਂ ਟਰਾਲੀਆਂ। ਔਰਲੀ ਟਰਾਲੀ ਤਾਂ ਲੈ ਕੇ ਜਾਣੀ ਆ, ਦੂਜੇ ਟਰਾਲੇ 'ਚ ਕਰਾਂਗੇ ਲੱਕੜਾਂ ਲੋਡ ਸਾਰੀਆਂ ਪਹਿਲੀਆਂ ਇੱਥੇ ਕਿਸੇ ਦੁਕਾਨ ਦਕੂਨ 'ਚ ਰੱਖਦੇ ਆ। ਤੇ ਇੱਥੇ ਹੁਣ ਕੰਮ ਨਿਬੜ ਗਿਆ, ਹੁਣ ਜਾਂਦੇ ਆ ਆਥਣੇ ਵੇਖਾਂਗੇ। ਹੁਣ ਮੁੰਡਿਆਂ ਨੂੰ ਵੀ ਕੰਮ ਕੁਮ ਕਰਨੇ ਆ ਘਰੋਂ ਘਰੀ ਜਾ ਕੇ, ਤਾਂ ਫਿਰ ਹੁਣ ਸਾਰੇ ਚੱਲੇ ਆ।
ਆਪਾਂ ਟਰੈਕਟਰ ਦਾ ਬੰਪਰ ਦਾ ਵੀ ਅੱਜ ਕੰਮ।
ਹਾਂ ਹਾਂ।